ਬਹੁਤ ਹੀ ਸੋਹਣਾ ਕਲਾਸੀਕਲ ਦੇ ਵਿੱਚ ਬਣਿਆ ਘਰ ਲੈ ਕੇ ਆਏ ਆ। 2200 ਸਕੁਅਰ ਫੁੱਟ ਦੇ ਵਿੱਚ ਇਹ ਘਰ ਬਣਿਆ ਹੋਇਆ ਤੇ ਬਾਹਰ ਇਹਦੇ ਇੱਕ ਦਰਵਾਜ਼ਾ ਬਣਿਆ ਹੋਇਆ, ਜਿਵੇਂ ਕਿ ਆਪਣੀ ਫੈਕਟਰੀ ਦੇ ਵਿੱਚ ਲੱਕੜ ਵਾਲੇ ਦਰਵਾਜ਼ੇ ਬਣਦੇ ਆ, ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ। ਪਿੱਤਲ ਤੇ ਸਾਗਵਾਨ ਵਾਲਾ ਕੰਮ ਹੋਇਆ ਹੋਇਆ ਤੇ ਜਿਹੜੀ ਡਿਊਟੀ ਹੈਗੀ ਉਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਆ। ਤੇ ਜਿਹੜਾ ਇਹ ਘਰ ਹੈਗਾ, ਇਹ ਬਾਈ ਬਲਵੰਤ ਸਿੰਘ ਕਾਕਾ ਤੇ ਮੱਖਣ ਸਿੰਘ ਬਾਈ ਜੀ ਮੇਰੇ ਨਾਲ ਨੇ, ਇਹਨਾਂ ਦਾ ਇਹ ਘਰ ਆ। ਤੇ ਬਾਈ ਹੋਰਾਂ ਦੀ ਜਿਹੜੀ ਸੋਚ ਸੀ ਵੀ ਅਸੀਂ ਕਲਾਸੀਕਲ ਦੇ ਵਿੱਚ ਹੀ ਘਰ ਬਣਾਉਣਾ ਗਾ, ਬਿਲਕੁਲ ਇੱਟਾਂ ਵਾਲਾ ਵੀ ਪਲਸਤਰ ਨਹੀਂ ਅਸੀਂ ਕਿਤੇ ਵੀ ਕਰਨਾ। ਤਾਂ ਉਹ ਘਰ ਤੁਸੀਂ ਦੇਖ ਸਕਦੇ ਹੋ, ਸਾਰਾ ਬਾਹਰੋਂ ਜਿਹੜਾ ਬ੍ਰਿਕ ਫੇਸ ਲੁੱਕ ਦਿੱਤੀ ਹੈਗੀ ਤੇ ਮੋਰਨੀਆਂ ਵਗੈਰਾ ਬਣਾਈਆਂ ਨੇ। ਹਜੇ ਦੋ ਚਾਰ ਚੀਜ਼ਾਂ ਪੈਂਡਿੰਗ ਰਹਿੰਦੀਆਂ, ਬਾਈ ਬਾਹਰ ਰਹਿੰਦਾ, ਕਹਿੰਦਾ ਜਦੋਂ ਬਾਹਰੋਂ ਆਊਗਾ ਉਹਨੇ ਇਹ ਚੀਜ਼ਾਂ ਸਾਰੀਆਂ ਕਵਰ ਕਰਨੀਆਂ ਨੇ। ਤੇ ਆਜੋ ਅੰਦਰ ਲੈ ਕੇ ਚੱਲਦੇ ਹਾਂ। ਇੱਕ ਰੈਂਪ ਦਾ ਡਿਜ਼ਾਈਨ ਵੀ ਤੁਹਾਨੂੰ ਦਿਖਾ ਦਈਏ, ਜਿਹੜਾ ਕਿ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੀ ਚੱਲ ਰਹੀ ਹੈ ਨਾ, ਵੀ ਇੱਕ ਲਾਈਟ ਕਲਰ ਆ ਜਾਂਦਾ ਜੀ, ਇੱਕ ਡਾਰਕ ਆ ਜਾਂਦਾ, ਤੇ ਉਹ ਤੁਸੀਂ ਦੇਖ ਸਕਦੇ ਹੋ। ਇਹ ਆਪਣੇ ਚੈਨਲ ਤੇ ਹੋਰ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ। ਤੇ ਆਜੋ ਅੰਦਰ ਚੱਲਦੇ ਹਾਂ ਜੀ। ਹੁਣ 5 ਇੰਚੀ ਇਹ ਮੋਟਾ ਜਿਹੜਾ ਦਰਵਾਜ਼ਾ ਹੈਗਾ ਪਿੱਤਲ ਵਾਲਾ, ਸਾਗਵਾਨ ਵਾਲਾ। ਇੱਕ ਚੀਜ਼ ਇੱਥੇ ਹੋਰ ਖਾਸ ਹੈਗੀ, ਤੇ ਜੇ ਆਪਾਂ ਗੱਲ ਕਰੀਏ ਜਿਹੜੀ ਬਾਈ ਹੋਰਾਂ ਨੇ ਟਾਈਲਾਂ ਦਾ ਡਿਜ਼ਾਈਨ, ਉਹ ਸਾਰੀ ਕੋਠੀ ਦੇ ਵਿੱਚ ਨਾ ਬਹੁਤ ਸੋਹਣੇ ਤਰੀਕੇ ਨਾਲ ਕਰਵਾਇਆ ਹੈਗਾ। ਤੇ ਜਿਹੜਾ ਇਹ ਦਰਵਾਜ਼ਾ ਮੇਨ ਡਿਊਟੀ ਆ ਗਈ, ਇਹਦੇ ਵਿੱਚ ਬਾਈ ਇੱਕ ਰੂਮ ਤੇ ਵਾਸ਼ਰੂਮ ਆ ਗਿਆ ਨਾਲ ਬਿਲਕੁਲ ਓਪਨ, ਤੇ ਇੱਕ ਛੋਟੀ ਜਿਹੀ ਕਿਚਨ ਆ ਗਈ, ਵੀ ਜੇ ਆਪਾਂ ਇੱਥੇ ਬੈਠੇ ਹਾਂ ਪਰਿਵਾਰ ਨਾਲ, ਅੰਦਰ ਕੋਠੀ 'ਚ ਨਾ ਜਾਣਾ ਪਵੇ, ਇੱਥੋਂ ਹੀ ਆਪਾਂ ਕਿਚਨ 'ਚ ਜਿਹੜਾ ਵੀ ਖਾਣ ਪੀਣ ਆਪਾਂ ਬਣਾਉਣਾ ਇੱਥੋਂ ਬਣਾ ਸਕਦੇ ਹਾਂ। ਹੁਣ ਤੁਹਾਨੂੰ ਪੂਰੇ ਘਰ ਦੀ ਆਪਾਂ ਲੋਕੇਸ਼ਨ ਦਿਖਾਵਾਂਗੇ। ਅੱਜ ਜੀ ਹੁਣ ਪੂਰੇ ਘਰ ਦੀ ਲੋਕੇਸ਼ਨ ਦਿਖਾਵਾਂਗੇ। ਇੱਥੇ ਸਾਰਾ ਬ੍ਰਿਕ ਫੇਸ ਕੰਮ ਹੋਇਆ ਹੈਗਾ ਤੇ ਸਾਰੀ ਜਿਹੜੀ ਆਪਣੀ ਡੇਰਾ ਬਸੀ ਦੀ ਇੱਟ ਲੱਗੀ ਹੋਈ ਹੈਗੀ ਤੇ ਸਾਫ ਸੁਥਰਾ ਕੰਮ ਮਿਸਤਰੀ ਨੇ ਕੀਤਾ ਹੈਗਾ। ਵਿੱਚ ਇਹਦੇ ਕਲਰ ਭਰੇ ਗਏ ਨੇ ਤੇ ਇਹਦੀ ਜਿਹੜੀ ਲੁੱਕ ਹੈਗੀ ਤੁਹਾਨੂੰ ਕਮਾਲ ਦੀ ਨਜ਼ਰ ਆ ਰਹੀ ਹੋਣੀ ਆ। ਜਿਹੜੇ ਵੀ ਮਿਸਤਰੀ ਨੇ ਕੰਮ ਕੀਤਾ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਹੈਗਾ। ਤੇ ਡੇਰਾ ਬਸੀ ਦੀ ਇੱਟ ਕਰਕੇ ਥੋੜਾ ਮੋਟਾ ਸ਼ੋਰਾ ਤਾਂ ਜ਼ਰੂਰ ਆਇਆ ਹੋਇਆ, ਪਰ ਆਉਣ ਵਾਲੇ ਸਮੇਂ 'ਚ ਇੱਕ ਵਾਰ ਜਦੋਂ ਸਫਾਈ ਹੋ ਗਈ, ਮੈਨੂੰ ਲੱਗਦਾ ਸ਼ੋਰੇ ਸਲਾਬ ਦੀ ਦਿੱਕਤ ਇਹ 'ਚ ਬਹੁਤ ਘੱਟ ਤੁਹਾਨੂੰ ਦੇਖਣ ਨੂੰ ਮਿਲਣੀ ਹੈਗੀ। ਤੇ ਹੁਣ ਆਪਾਂ ਅੰਦਰੋਂ ਵੀ ਦਿਖਾਵਾਂਗੇ। ਇੱਥੇ ਵੀ ਜਿਹੜਾ ਟਾਈਲਾਂ ਦਾ ਵਰਕ ਆ ਬਹੁਤ ਸੋਹਣਾ ਹੋਇਆ, ਜਿਹੜੇ ਵੀ ਮਿਸਤਰੀ ਨੇ ਕੀਤਾ ਬਹੁਤ ਸੋਹਣੇ ਨਾਲ ਤਰੀਕੇ ਨਾਲ ਕੀਤਾ। ਤੇ ਵਿਹੜੇ ਦੇ ਵਿੱਚ ਮੈਂ ਦੇਖਦਾ ਵੀ ਜਿਵੇਂ ਇੰਟਰਲੋਕ ਟਾਇਲ ਲਾਉਣੇ ਆ ਜਾਂ ਆਪਾਂ ਦੂਜੀ ਟਾਇਲ ਲਾਉਣੇ ਆ, ਉਹਦੇ 'ਚ ਇਹ ਡਿਜ਼ਾਈਨ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਆ, ਬਹੁਤ ਸਫਾਈ ਨਾਲ ਜੇ ਕਹਿ ਦਈਏ ਬਣਿਆ ਹੋਇਆ। ਤੇ ਆਜੋ ਆਪਾਂ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਅੰਦਰ ਜਾਣ ਵੇਲੇ ਮੇਨ ਐਂਟਰੀ ਤੇ ਉੱਪਰ ਡਬਲ ਹਾਈਟ ਵਾਂਗੂ ਛੱਤ ਆ ਗਈ। ਇੱਕ ਆਪਾਂ ਇੱਥੋਂ ਡਰਾਇੰਗ ਰੂਮ ਦੇ ਵਿੱਚ ਜਾ ਸਕਦੇ ਹਾਂ, ਇੱਕ ਆਪਾਂ ਸਿੱਧਾ ਕੋਠੀ ਦੇ ਵਿੱਚ ਜਾ ਸਕਦੇ ਹਾਂ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਤੂੰ ਡਰਾਇੰਗ ਰੂਮ ਵੱਲ ਦੀ ਹੋ ਜਾ, ਮੈਂ ਚੱਲਿਆ ਸਿੱਧਾ ਕੋਠੀ ਦੇ ਵਿੱਚ ਦੀ। ਦੋਨੇ ਐਂਟਰੀਆਂ ਨੇ ਤੇ ਪੂਰੀ ਖੁੱਲੀ ਡੁੱਲੀ ਕੋਠੀ ਆ। ਹਜੇ ਇੰਟੀਰੀਅਰ 'ਚ ਦੋ ਚਾਰ ਚੀਜ਼ਾਂ ਦੇ ਕੰਮ ਰਹਿੰਦੇ ਨੇ, ਪਰ ਬਹੁਤ ਸੋਹਣੇ ਤਰੀਕੇ ਨਾਲ ਬਣਾਇਆ ਹੈਗਾ। ਕੋਠੀ ਦੇ ਅੰਦਰ ਜਦੋਂ ਆਪਾਂ ਐਂਟਰ, ਲੈਫਟ ਹੈਂਡ ਸਾਈਡ ਤੇ ਡਰਾਇੰਗ ਰੂਮ ਆ ਗਿਆ, ਆਹ ਲੌਬੀ ਆਪਣੀ ਲਿਵਿੰਗ ਏਰੀਆ ਜਿਹੜਾ ਓਪਨ ਆ ਗਿਆ। ਇੱਧਰ ਇੱਕ ਸਾਈਡ ਤੇ ਡਾਈਨਿੰਗ ਦਿੱਤਾ ਤੇ ਇੱਧਰ ਕਿਚਨ ਦਿੱਤੀ ਆ। ਤੇ ਛੋਟੀਆਂ ਫੈਮਿਲੀ ਲਈ ਮੇਰੇ ਹਿਸਾਬ ਨਾਲ ਇਹ ਬਹੁਤ ਵਧੀਆ ਸੁਫੀਸ਼ੈਂਟ ਏਰੀਆ ਹੈਗਾ, ਵੀ ਦੋ ਭਰਾਵਾਂ ਲਈ ਵੀ ਕਹਿ ਦਈਏ ਜਾਂ ਇੱਕ ਲਈ ਸਿੰਗਲ ਲਈ ਤਾਂ ਬਹੁਤ ਸੋਹਣਾ ਹੈਗੀ ਹੈਗਾ। ਤੇ ਦੋ ਰੂਮ ਆ ਗਏ ਜੀ, 14 ਬਾਏ 12 ਦੇ ਰੂਮ ਨੇ, ਆ ਤੁਸੀਂ ਦੇਖ ਸਕਦੇ ਹੋ। ਇਹ ਦੋਨੇ ਰੂਮਾਂ ਦੇ ਨਾਲ ਹੀ ਅਟੈਚ ਵਾਸ਼ਰੂਮ ਹੈ ਤੇ ਇਹਦਾ ਡਰੈਸਿੰਗ ਦਾ ਹਜੇ ਕੰਮ ਹੋਣਾ ਰਹਿੰਦਾ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦੂਜੇ ਰੂਮ ਦੇ ਵਿੱਚ। ਤੇ ਆਹ ਵੀ ਇੱਕ ਬਹੁਤ ਸੋਹਣੇ ਤਰੀਕੇ ਨਾਲ ਡੀਕੋ ਵਗੈਰਾ ਕਰਾ ਕੇ ਬਹੁਤ ਸੋਹਣਾ ਤਰੀਕੇ ਨਾਲ ਜਚਾਇਆ ਹੋਇਆ। ਵੀ ਜਿਹੜੇ ਮਿੱਤਰ ਘੱਟ ਖਰਚੇ 'ਚ ਵੀ ਥੋੜ੍ਹਾ ਬਜਟ ਹੈਗਾ 30-35 ਲੱਖ, ਤੇ ਬਾਈ ਹੋਰਾਂ ਦੇ ਦੱਸਣ ਮੁਤਾਬਕ ਹਜੇ ਤੱਕ ਇਸ ਘਰ ਤੇ 30 ਤੋਂ 35 ਲੱਖ ਦੇ ਵਿੱਚ ਹੀ ਆਪਣਾ ਬਜਟ ਆਊਗੀ ਸਾਰਾ। ਤੇ ਕੰਮ ਸਾਰਾ ਤੁਸੀਂ ਤੁਹਾਡੇ ਸਾਹਮਣੇ ਆ, ਰੰਗ ਵਗੈਰਾ ਹੋਏ ਆ, ਬੈੱਡ ਵਗੈਰਾ ਲੱਗੇ ਹੋਏ ਨੇ, ਵਾਸ਼ਰੂਮ ਦੇ ਵਿੱਚ ਬਾਥ ਟੱਬ ਲੱਗਿਆ ਹੋਇਆ ਬਹੁਤ ਸੋਹਣਾ, ਤੇ ਸਾਰੀਆਂ ਚੀਜ਼ਾਂ ਕਵਰ ਕੀਤੀਆਂ ਹੋਈਆਂ ਨੇ, ਆ ਤੁਸੀਂ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਇੱਕ ਚੀਜ਼ ਮੈਨੂੰ ਜਿਹੜੀ ਖਾਸ ਲੱਗੀ ਨਾ, ਦੋ ਰੂਮ ਆ ਗਏ ਜੀ। ਇਸ ਤੋਂ ਬੈਕ ਸਾਈਡ ਤੇ ਵੀ ਨਹੀਂ, ਜ਼ਿਆਦਾਤਰ ਕੀ ਹੈ ਨਾ ਆਪਾਂ ਸਿੱਧੀ ਲਾਸਟ ਕੰਧ ਰੱਖੀ ਹੁੰਦੀ ਆ, ਬਾਈ ਹੋਰਾਂ ਨੇ ਇੱਥੇ ਵੀ ਸਪੇਸ ਦਿੱਤੀ। ਇੱਕ ਤਾਂ ਆਪਾਂ ਪਰਸਨਲ ਆਪਦੇ ਫੈਮਿਲੀ ਨਾਲ ਬੈਠ ਸਕਦੇ ਹਾਂ, ਇੱਕ ਜਿਹੜੀ ਚੀਜ਼ ਆ ਵੀ ਆਪਣੇ ਰੂਮਾਂ ਤੱਕ ਉਨੀ ਗਰਮੀ ਜਾਂ ਉਨੀ ਠੰਡ ਨਹੀਂ ਪਹੁੰਚੂਗੀ ਜਦੋਂ ਆਪਾਂ ਇੱਕ ਕਵਰ ਹੋਰ ਕਰਤਾ ਏਰੀਆ। ਤੇ ਇਹਦੇ ਬੈਕ ਸਾਈਡ ਸਾਰਾ ਕੱਪੜੇ ਲੀੜੇ ਧੋਣ ਵਾਸਤੇ ਤੇ ਤਾਰ ਵਗੈਰਾ ਆ ਗਈ। ਇੱਧਰੋਂ ਸਿੰਪਲ ਬਾਹਰ ਨੂੰ ਆਪਾਂ ਜਾ ਸਕਦੇ ਹਾਂ, ਤੇ ਇੱਥੋਂ ਹੀ ਨਾਲ ਹੀ ਪੋਰਚ, ਗੱਡੀਆਂ, ਮੋਟਰਸਾਈਕਲ ਜੋ ਵੀ ਆਪਾਂ ਖੜਾਉਣਾ ਉਹ ਖੜਾ ਸਕਦੇ ਹਾਂ। ਤੇ ਅੱਜ ਹੁਣ ਤੁਹਾਨੂੰ ਫਸਟ ਫਲੋਰ ਤੇ ਲੈ ਕੇ ਚੱਲਾਂਗੇ ਜੀ। ਤੇ ਮੈਨੂੰ ਲੱਗਦਾ ਜੀ ਪਲਾਨ ਤੁਹਾਨੂੰ ਸਮਝ ਆ ਗਿਆ ਹੋਣਾ। ਤੇ ਇੱਕ ਚੀਜ਼, ਜਿਹੜਾ ਬਿਜਲੀ ਵਾਲਾ ਬੋਰਡ ਆਪਾਂ ਕਿੰਨੇ ਵੀ ਘਰ ਦਿਖਾਤੇ ਅੱਜ ਤੱਕ, ਸਾਰਿਆਂ ਦੇ ਵਿੱਚ ਮੇਨ ਐਂਟਰੀ ਤੇ ਹੁੰਦਾ ਗਾ। ਇਸ ਘਰ ਦੇ ਵਿੱਚ ਬਿਜਲੀ ਵਾਲਾ ਜਿਹੜਾ ਬੋਰਡ ਆ ਉਹ ਬੈਕ ਸਾਈਡ ਤੇ ਲੱਗਿਆ ਹੋਇਆ। ਇਹ ਵੀ ਮੈਨੂੰ ਇੱਕ ਦੇਖਣ 'ਚ ਮੈਨੂੰ ਵੱਖਰਾ ਲੱਗਿਆ। ਤੇ ਇੱਕ ਚੀਜ਼ ਖਾਸ ਇਹ ਆ ਵੀ ਸਿਕਿਉਰਿਟੀ ਪਰਪਸ ਲਈ ਬਹੁਤ ਵਧੀਆ ਚੀਜ਼ ਹੈ। ਕੱਲ੍ਹ ਨੂੰ ਕੋਈ ਵੀ ਆਪਾਂ ਪ੍ਰੋਬਲਮ ਆਉਂਦੀ ਆਪਾਂ ਇੱਥੋਂ ਛੇਤੀ ਕਵਰ ਕਰ ਸਕਦੇ ਹਾਂ ਮੇਨ ਗੇਟ ਦੀ ਬਜਾਏ। ਤੇ ਆਜੋ ਆਪਾਂ ਤੁਹਾਨੂੰ ਫਸਟ ਫਲੋਰ ਤੇ ਲੈ ਕੇ ਚੱਲਾਂਗੇ। ਉਸ ਤੋਂ ਪਹਿਲਾਂ ਇੱਕ ਪੌੜੀਆਂ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ, ਸਾਗਵਾਨ ਤੇ ਜਿਹੜੀ ਪੋਲਿਸ਼ ਹੋਈ ਹੋਈ ਆ, ਤੇ ਬਹੁਤ ਸੋਹਣੇ ਤਰੀਕੇ ਨਾਲ ਪੌੜੀਆਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਨੇ। ਤੇ ਜ਼ਿਆਦਾਤਰ ਅੱਜ ਕੱਲ੍ਹ ਜਿਵੇਂ ਸ਼ੀਸ਼ੇ ਵਾਲੀ ਗਰਿੱਲ ਜਾਂ ਲੋਹੇ ਦੀ ਲੁੱਕ ਲਾ ਰਹੇ ਆ, ਪਰ ਜਿਹੜੀ ਲੱਕੜ ਦੀ ਲੁੱਕ ਹੈ ਉਹੀ ਜਿਹੀ ਲੁੱਕ ਤੁਹਾਨੂੰ ਮੈਨੂੰ ਲੱਗਦਾ ਨਹੀਂ ਗਾ ਵੀ ਸ਼ੀਸ਼ੇ ਤੇ ਲੋਹੇ ਵਾਲੀ ਗਰਿੱਲ ਦੇ ਵਿੱਚ ਮਿਲਣੀ ਹੈ। ਕਿਉਂਕਿ ਜਦੋਂ ਆਪਾਂ ਬਾਹਰੋਂ ਕੋਠੀ ਪੂਰੀ ਕਲਾਸੀਕਲ ਰੱਖੀ ਆ ਤਾਂ ਅੰਦਰੋਂ ਵੀ ਕਿਤੇ ਨਾ ਕਿਤੇ ਉਹਦਾ ਟੇਸਟ ਤੁਹਾਨੂੰ ਦੇਖਣ ਨੂੰ ਮਿਲਦਾ ਗਾ। ਬਿਲਕੁਲ ਡਬਲ ਹਾਈਟ ਤੇ ਇੱਧਰੋਂ ਰੱਖਿਆ ਜੇ ਝੂਮਰ ਵਗੈਰਾ ਲਾਉਣਾ ਪੌੜੀਆਂ ਦੇ ਉੱਪਰ। ਤੇ ਆਹ ਇੱਕ ਰੂਮ ਦੇ ਤਰ੍ਹਾਂ ਵੀ ਵਰਤ ਸਕਦੇ ਹਾਂ, ਲਿਵਿੰਗ ਲਈ ਵੀ ਵਰਤ ਸਕਦੇ ਹਾਂ, ਜਾਂ ਕੋਈ ਵੀ ਆਪਾਂ ਜਿੰਮ ਵਗੈਰਾ ਜਾਂ ਕੋਈ ਪ੍ਰੋਜੈਕਟ ਕਰਨਾ ਉਹਦੇ ਲਈ ਵਰਤ ਸਕਦੇ ਹਾਂ। ਤੇ ਆਹ ਛੱਤ ਦੇ ਉੱਪਰ ਆ ਕੇ ਬੈਕ ਸਾਈਡ ਤੇ ਖੁੱਲ੍ਹੇ ਡੁੱਲੇ ਖੇਤ ਨੇ, ਪੌੜੀਆਂ ਜਿਹੜੀਆਂ ਉਹ ਬੈਕ ਸਾਈਡ ਤੋਂ ਰੱਖੀਆਂ ਨੇ। ਤੇ ਇੱਕ ਚੀਜ਼ ਹੋਰ ਦੋਸਤੋ ਤੁਹਾਨੂੰ ਇੱਥੇ ਦਿਖਾਉਣੀ ਆ, ਜੇ ਆਪਾਂ ਇੱਟ ਸੇਮ ਲੱਗੀ ਹੋਈ ਆ, ਜੇ ਆਪਾਂ ਪਲਸਤਰ ਕਰਦੇ ਆ ਉਹ 'ਚ ਕੀ ਆ ਨਾ, ਜਦੋਂ ਪਾਪੜੀਆਂ ਬਣ ਕੇ ਨਿਕਲਣ ਦੀ ਸ਼ੋਰੇ ਸਲਾਬ ਨਾਲ ਦਿੱਕਤ ਆਉਂਦੀ ਆ, ਪਰ ਜੇ ਆਪਾਂ ਨੂੰ ਸਾਫ਼ ਰੱਖਿਆ ਜੀ ਜਿੰਨੀ ਕੁ ਦਿੱਕਤ ਆਉਂਦੀ ਆ ਉਹ ਮੈਨੂੰ ਲੱਗਦਾ ਅਗਲੀ ਵਾਰ ਜਦੋਂ ਇਹਦੇ ਪੋਲਿਸ਼ ਜਿਹੜੀ ਸਫਾਈ ਹੋਊਗੀ ਉਹ ਕਵਰ ਹੋ ਜਾਊਗੀ। ਤੇ ਆਹ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਇਹ ਲੁੱਕ ਹੈਗੀ ਮੈਨੂੰ ਲੱਗਦਾ ਵੀ ਪਲਸਤਰ ਵਾਲੀ ਲੁੱਕ ਨਾਲੋਂ ਜ਼ਿਆਦਾ ਵਧੀਆ ਲੱਗੀ ਹੈ। ਕਿ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਘਰ ਦਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਤੇ ਹੁਣ ਇੱਕ ਇੱਧਰ ਤੁਹਾਨੂੰ ਆਹ ਵੀ ਦਿਖਾ ਦਈਏ ਵੀ ਜਿਹੜਾ ਮੇਨ ਦਰਵਾਜ਼ਾ ਬਾਹਰੋਂ ਲੁੱਕ ਦਿੱਤੀ ਹੈ ਬਾਈ ਹੋਰਾਂ ਨੇ, ਅੰਦਰਲੇ ਪਾਸੇ ਵੀ ਜਾਲੀ ਲੱਗੀ ਹੋਈ ਹੈ ਸੀਮਿੰਟ ਵਾਲੀ, ਬਹੁਤ ਸੋਹਣੇ ਤਰੀਕੇ ਨਾਲ ਇਹ ਵੀ ਡਿਜ਼ਾਈਨ ਕੀਤਾ ਹੋਇਆ ਹੈਗਾ ਤੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਫਰਸ਼ ਵੀ ਤੁਸੀਂ ਚੈੱਕ ਕਰ ਲਓ, ਫਰਸ਼ ਦੀ ਜਿਹੜੀ ਲੁੱਕ ਮੈਂ ਕਹਿ ਰਿਹਾ ਸੀ ਉੱਪਰੋਂ ਕਿਤੇ ਜ਼ਿਆਦਾ ਵੱਖਰੀ ਤੇ ਸੋਹਣੀ ਆਉਂਦੀ ਹੈਗੀ। ਤੇ ਜਿਹੜੇ ਵੀ ਮਿੱਤਰਾਂ ਨੂੰ ਇਹ ਘਰ ਪਸੰਦ ਆਇਆ ਜਾਂ ਇਸ ਤਰੀਕੇ ਦਾ ਘਰ ਬਣਾਉਣਾ ਚਾਹੁੰਦੇ ਨੇ, ਤਾਂ ਨੰਬਰ ਮੈਂ ਸਕਰੀਨ ਤੇ ਦਿੱਤਾ, ਉਹ 'ਤੇ ਕਾਲ ਕਰਕੇ ਤੁਸੀਂ ਆਪਣਾ ਕੰਮ ਕਰਵਾ ਸਕਦੇ ਹੋ। ਚਾਹੇ ਤੁਸੀਂ ਦਰਵਾਜ਼ੇ ਦਾ ਕਰਾਉਣਾ, ਉਹਦਾ ਮੈਂ ਅਲੱਗ ਨੰਬਰ ਦਿੱਤਾ ਹੋਇਆ ਹੈਗਾ। ਤੇ ਜੇ ਕਿਸੇ ਮਿੱਤਰ ਨੇ ਇਸ ਤਰੀਕੇ ਦਾ ਸੋਹਣਾ ਘਰ ਆਪਣੇ ਦਿਮਾਗ ਨਾਲ, ਆਪਣੇ ਸੋਚ ਨਾਲ ਬਣਾਇਆ ਹੋਇਆ, ਤਾਂ ਸਾਡੀ ਟੀਮ ਨਾਲ ਕੰਟੈਕਟ ਕਰ ਲਿਓ, ਚਾਹੇ ਸਾਨੂੰ ਮੈਸੇਜ ਕਰ ਲਿਓ। ਤੁਹਾਡੇ ਘਰ ਦੀ ਵੀਡੀਓ ਵੀ ਅਸੀਂ ਜ਼ਰੂਰ ਦਿਖਾਵਾਂਗੇ ਤੇ ਫਿਲਮਾਵਾਂਗੇ। ਧੰਨਵਾਦ ਦੋਸਤੋ।